ਜਾਈ ਨਾ, ਜਾਈ ਨਾ, ਛੱਡ ਕੇ ਫਕੀਰਾ ਮੈਨੂੰ ਜਾਈ ਨਾ ਵੇ, ਛੱਡ ਕੇ ਫਕੀਰਾ ਮੈਨੂੰ ਜਾਈ ਨਾ ਵੇ, ਛੱਡ ਕੇ ਫਕੀਰਾ ਮੈਨੂੰ ਜਾਈ ਨਾ। ਕਸਮ ਖੁਦਾ ਦੀ ਬਾਬਾ ਜਾਨ ਤੋਂ ਪਿਆਰਾ ਲੱਗੇ, ਕਲਮਾ ਨਬੀ ਦਾ ਜਦੋਂ ਕਹਿੰਦਾ ਏ। ਬਾਬਾ ਜਾਨ ਤੋਂ ਪਿਆਰਾ ਲੱਗੇ, ਕਲਮਾ ਨਬੀ ਦਾ ਜਦੋਂ ਕਹਿੰਦਾ ਏ। ਮਿੱਠੇ ਮਿੱਠੇ ਪਿਆਰੇ ਪਿਆਰੇ ਲੱਗਦੇ ਨੇ ਬੋਲ ਤੇਰੇ, ਵਿੱਚ ਤੂੰ ਨਿਗਾਹੇ ਜਦੋਂ ਪੈਂਦਾ ਏ। ਮਿੱਠੇ ਮਿੱਠੇ ਪਿਆਰੇ ਪਿਆਰੇ ਲੱਗਦੇ ਨੇ ਬੋਲ ਤੇਰੇ, ਵਿੱਚ ਦਾ ਨਿਗਾਹੇ ਜਦੋਂ ਪੈਂਦਾ ਏ। ਮੱਛੀ ਵਾਂਗੂ ਆਈ ਨਾ ਵੇ, ਛੱਡ ਕੇ ਫਕੀਰਾ ਮੈਨੂੰ ਜਾਈ ਨਾ ਵੇ, ਛੱਡ ਕੇ ਫਕੀਰਾ ਮੈਨੂੰ ਜਾਈ ਨਾ। ਤੇਰੇ ਤੋਂ ਬਗੈਰ ਮੈਨੂੰ ਬਾਬਲਾ ਪਿਆਰਿਆ ਵੇ, ਸੁੰਨਾ ਸੁੰਨਾ ਜਾਪੂ ਜੱਗ ਸਾਰਾ ਵੇ। ਤੇਰੇ ਤੋਂ ਬਗੈਰ ਮੈਨੂੰ ਬਾਬਲਾ ਪਿਆਰਿਆ ਵੇ, ਸੁੰਨਾ ਸੁੰਨਾ ਜਾਪੂ ਜੱਗ ਸਾਰਾ ਵੇ। ਤੂੰ ਹੀ ਮੇਰੇ ਸਾਹਾਂ ਦੀ ਸੁਗੰਧ ਜਿਉਣ ਜੋਗਿਆ, ਤੂੰ ਹੀ ਮੇਰੀ ਜਾਨ ਦਾ ਸਹਾਰਾ ਵੇ। ਤੂੰ ਹੀ ਮੇਰੇ ਸਾਹਾਂ ਦੀ ਸੁਗੰਧ ਜਿਉਣ ਜੋਗਿਆ, ਤੂੰ ਹੀ ਮੇਰੀ ਜਾਨ ਦਾ ਸਹਾਰਾ ਵੇ। ਜ਼ਖਮਾਂ ਦੇ ਉੱਤੇ ਲਾਈ ਨਾ ਵੇ, ਛੱਡ ਕੇ ਫਕੀਰਾ ਮੈਨੂੰ ਜਾਈ ਨਾ ਵੇ, ਛੱਡ ਕੇ ਫਕੀਰਾ ਮੈਨੂੰ ਜਾਈ ਨਾ।
ਸਾਰੀ ਸੰਗ ਹੋ ਬਾਬਾ ਤੇਰੇ ਸੱਚੇ ਦਰਬਾਰ ਦੀ। ਖੜੀ ਹੋ ਮਾੜਾ ਜਿਹਾ। ਹੁਕਮ ਤਾਂ ਲੈ ਲਾ ਪੂਰਾ।
ਪਾਣੀ ਪਾਣੀ ਜਲਾ ਦੋ ਹੁਣ, ਪਾਣੀ ਸਾਰਿਆਂ ਨੇ ਪੀਣਾ ਹੈਗਾ। ਪਾਣੀ ਬਾਲਟੀ ਚੱਕ ਕੇ ਬਾਲ ਗਲਾਸ ਸਾਰੇ ਇਕੱਠੇ ਕਰ।
ਕਰਨਾ ਕੀ ਹੈਗਾ?
ਕੋਈ ਨਾ।
ਕੋਈ ਨਹੀਂ।
ਉਹ ਬੈਠਾ ਮੋਟੂ ਦਾ ਉਹਦੇ ਕੋਲੇ।
ਵੀ ਭਰਾਵੋ, 1000 ਬੰਦਾ ਬੈਠਾ ਹੋਵੇ, ਉਹਨਾਂ ਚੋਂ ਇੱਕ ਬੰਦਾ ਕੰਨ ਲਾ ਕੇ ਸੁਣ ਲੇ, ਉਹਨੂੰ ਕਹਿੰਦਾ ਸਰੋਤਾ। ਤੇ 1000 ਸਰੋਤੇ ਦੇ ਵਿੱਚੋਂ ਕੋਈ ਇਹ ਸੋਚ ਲੈ ਵੀ ਕਿਤੇ ਪੀਰ ਫਕੀਰ ਹੁੰਦੇ ਆ, ਉਹਨੂੰ ਕਹਿੰਦਾ ਜਗਿਆਸੂ। ਤੇ 1000 ਜਗਿਆਸੂ ਦੇ ਵਿੱਚੋਂ ਕੋਈ ਸਾਧਨਾ ਕਰਨ ਲੱਗ ਜਾ, ਉਹਨੂੰ ਕਹਿੰਦਾ ਸਾਧ। ਤੇ ਜਿਹੜਾ ਭਰਾਵੋ ਸਾਧਨਾ ਕਰਨ ਤੋਂ ਬਾਅਦ 1000 ਬੰਦੇ ਦੇ ਵਿੱਚੋਂ ਇੱਕ ਬੰਦਾ ਨਿਕਲਦਾ, ਉਹਨੂੰ ਕਹਿੰਦੇ ਸੰਤ, ਜਿਹੜੇ ਕਿ ਜਾਂਦੇ ਆ ਸ਼ਾਂਤੀ ਦੇ ਅੰਤ ਨੂੰ। ਤੇ ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੇ ਸੂਫੀ ਸੰਤ ਮਸਤ ਕਲੰਦਰ ਬੈਠੇ ਆ, ਸਾਰੇ ਬੰਦੇ ਸਵਾਈ ਬਣ ਕੇ ਚੁੱਪ ਦਾ ਦਾਨ ਬਖਸ਼ ਕੇ, ਇਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਕਰਾਇਆ। ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ, ਆਈ ਵੀ ਜਾਂਦੀਆਂ। ਨਾਲੇ ਆਪ ਸੁਣੋ, ਨਾਲੇ ਇਹਨਾਂ ਨੂੰ ਸੁਣਨ ਦਿਓ, ਨਾਲੇ ਖੁਦ ਨਜ਼ਾਰੇ ਲੈ ਲਓ, ਉਹ ਨਾਲੇ ਇਹਨਾਂ ਨੂੰ ਲੈ ਲੈਣ ਦਿਓ। ਸਾਲ ਤੋਂ ਇਕੱਠੇ ਹੁੰਨੇ ਹੁੰਨੇ ਆਪਾਂ ਰੌਲਾ ਨਾ ਪਾਓ। ਆ ਭੈਣੇ, ਭੈਣ ਮੇਰੀਏ, ਸੱਤ ਚੌਕੀਆਂ ਬਾਬੇ ਦੇ ਦਰਬਾਰ ਤੇ। ਬੋਲ ਕੇ ਪਹਿਲੀ ਬਹਿ ਗਈ ਸੀ, ਕਿਉਂ ਭਰੂ ਲੋਟ ਵੀ ਤੈਨੂੰ ਦੇਣਾ ਪਊ। ਚੌਕੀਆਂ ਵੀ ਮੇਰੀ ਭੈਣ ਤੂੰ ਹੀ ਭਰੇਂਗੀ, ਭਰੇਂਗੀ ਕੁੜਕੇ। ਆਈ ਚੌਕੀ, ਸ਼ੱਕਰ ਪਤਾਸਾ ਤੇਲ ਜੋ ਤੇਰੀ ਸ਼ਰਧਾ ਲੈ ਕੇ ਆਈ ਬਾਬੇ ਕੋਲ। ਠੀਕ ਆ? ਇੱਕ ਕੀ ਕਰਨਾ ਹੈ? ਰੰਗ ਲੈਣਾ ਪੱਕਾ ਰੰਗ ਲੈਣਾ 2 ਕਿਲੋ। ਕਿਸੇ ਪੀਰਖਾਨੇ ਦੀਆਂ ਟਾਕੀਆਂ ਜਾਲੀਆਂ ਪੱਕਾ ਪੇਂਟ ਕਰਾ ਦੇ ਜਾਂ ਰੰਗ ਤੇ ਭਾਗ ਲਾ ਦੂ। ਜੇ ਨਾ ਤੇਰਾ ਜਵਾਕ ਤੀਜੇ ਮਹੀਨੇ ਚ ਲੱਗਿਆ, ਰੰਗ ਪੱਟ ਕੇ ਲਿਆਵਾਂਗੇ ਆਪਣਾ। ਬੋਲ ਬਾਬੇ ਸੱਚੇ ਦਰਬਾਰ ਦੀ।
ਕੀ ਹੈ?
ਬੋਲ ਕੁੜਕੇ, ਸੌਦਾ ਮਨਜ਼ੂਰ ਹੈ ਤੈਨੂੰ? ਬਾਬੇ ਦੇ ਰੰਗ ਲਾ 2 ਲੀਟਰ ਪੱਕਾ ਪੇਂਟ, ਟਾਕੀਆਂ ਤੋਂ ਜਿੱਥੋਂ ਜਾਲੀਆਂ ਤੋਂ ਡਿੱਗਿਆ ਗਿਆ ਕਿਤੋਂ ਭਾਲ ਕੇ ਪੀਰਖਾਨੇ ਦੇ ਵਿੱਚ। ਪੀਰਖਾਨਾ ਨਹੀਂ, ਪੀਰ ਖਜ਼ਾਨਾ ਕਹਿੰਦੇ ਆ। ਨੂਰ ਦਿੰਦਾ ਉਹ ਨੂਰ ਦੇ ਖਜ਼ਾਨੇ ਛੱਡੋ ਭਰਾਵੋ, ਲੈ ਲਓ। ਰੰਗ ਲਵਾਵੇਗਾ 2 ਲੀਟਰ ਰੰਗ 200 ਦਾ ਹੈ, ਲੱਗਦੀ ਨੂੰ 20,000, 100 ਦਾ 10,000। ਹੋਰ ਭੈਣੇ ਮਨਜ਼ੂਰ ਆ ਗੱਲਾਂ ਸਾਡੀਆਂ। ਇੱਧਰ ਨੂੰ ਆ ਜਾ, ਬਾਬੇ ਨੂੰ ਕਹਾ ਸੱਤ ਚੌਕੀਆਂ ਬਾਬੇ ਦੇ ਦਰਬਾਰ ਦੇ। ਠੀਕ ਆ? ਤੇ ਬਾਬਾ ਲਾ ਤੇ ਉਸ ਤੋਂ ਬਾਅਦ ਜਾਂ ਤੈਨੂੰ 125 ਚੜਾਈ ਤੇਰੀ। ਇੱਧਰ ਆ ਜਾ, 125 ਲੈ ਕੇ ਇਹਨਾਂ ਦਾ ਬੋਲ ਭੈਣੇ, ਇਹਨਾਂ ਦਾ ਮੇਰੀ ਭੈਣ ਆ।
ਇੱਧਰ ਆ ਜਾ ਬਾਬਾ, ਆ ਜਾ।
ਠੀਕ ਹੈ ਨਾ? ਫੜ ਜਾਓ, ਫੜ ਜਾਓ, ਜੇਬ ਢਿੱਲੀ ਕਰ ਲਓ, ਜੇਬ ਢਿੱਲੀ ਕਰ ਲਿਓ, ਫੇਰ ਵਜਾਇਓ, ਵਜਾਇਓ ਨਾ।
ਲਿਆ ਲਿਆ ਲਿਆ।
ਕਾਦਰ ਕਰਿਆ
ਵਿਸ਼ੇਸ਼ਣਾ।
ਏ ਆ ਦੇਖੋ।
ਸਾਰੀ ਸੰਗਤ ਜਾਣਿਆ ਕਰੋ ਭਾਈ।
ਲੈ ਵੀ ਸਾਰੀ ਸੰਗਤ ਹੱਥ ਖੜਾ ਕਰਕੇ ਤਿੰਨ।